ਮੰਦਰਾਂ ਦੇ ਉੱਤੇ ਹੁਣ ਟੈਕਸ ਲੱਗਣ ਜਾ ਰਿਹਾ ਹੈ। ਕਿਹਾ ਜਾ ਰਿਹਾ ਮੰਦਰ ਕੋਈ ਮਿਲ ਜਾਂ ਫੈਕਟਰੀ ਨਹੀਂ ਹੈ ਜਿਸ ਤੋਂ ਸਰਕਾਰ ਨੂੰ ਆਮਦਨ ਦੀ ਲੋੜ ਹੈ ਤੇ ਸਰਕਾਰ ਮੰਦਰਾਂ ਤੋਂ ਟੈਕਸ ਵਸੂਲਣ ਜਾ ਰਹੀ ਹੈ, ਤੇ ਜੇਕਰ ਇਹ ਪੈਸਾ ਮੰਦਰ ਦੇ ਲਈ ਵਰਤਿਆ ਜਾਵੇ ਤਾਂ ਠੀਕ ਹੈ। ਲੋਕ ਕਹਿ ਰਹੇ ਨੇ ਕਿ ਇਹ ਪੈਸਾ ਚਰਚਾਂ ਜਾਂ ਅਤੇ ਮਸਜਿਦਾਂ ਦੇ ਵਿੱਚ ਜਾਵੇਗਾ, ਸਾਡਾ ਪੈਸਾ ਦੂਜੇ ਧਰਮਾਂ ਦੇ ਲਈ ਕਿਵੇਂ ਵਰਤਿਆ ਜਾ ਸਕਦਾ? ਇਹ ਗੱਲਾਂ ਜਿਹੜੀਆਂ ਨੇ ਲੋਕਾਂ ਵੱਲੋਂ ਕਹੀਆਂ ਜਾ ਰਹੀਆਂ ਨੇ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਸਰਕਾਰ ਜ਼ਿਆਦਾ ਚੜ੍ਹਾਵਾ ਲੈਣ ਵਾਲੇ ਮੰਦਰਾਂ ਤੋਂ ਟੈਕਸ ਵਸੂਲਣ ਦੀ ਤਿਆਰੀ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਮੰਦਰ ਦੇ ਮੈਨੇਜਰ ਨੇ ਵੀ ਇਸ ਤੋਂ ਜਿਹੜੀ ਹੈ ਖੁਸ਼ ਨਹੀਂ ਹੈਗੇ, ਉਸ ਤੋਂ ਵੀ ਜਿਹੜੀ ਉਹਨਾਂ ਨੇ ਆਪਣਾ ਜਿਹੜੀ ਨਾਰਾਜ਼ਗੀ ਜਤਾਈ ਹੈ। ਤੇ ਦਰਸ਼ਨਾਂ ਦੇ ਲਈ ਮੰਦਰਾਂ ਦੇ ਵਿੱਚ ਆਉਣ ਵਾਲੇ ਰੋਜ਼ਾਨਾ ਜਿਹੜੇ ਉੱਤਮ ਲੋਕ ਨੇ, ਸ਼ਰਧਾਲੂ ਨੇ, ਉਹ ਸਰਕਾਰ ਦਾ ਇਹ ਫੈਸਲਾ ਪਸੰਦ ਨਹੀਂ ਕਰ ਰਹੇ ਤੇ ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਜੇਕਰ ਸਰਕਾਰ ਪੇਸ਼ਕਸ਼ ਕੀਤੀ ਰਾਸ਼ੀ ਤੋਂ ਟੈਕਸ ਲੈ ਲਵੇਗੀ ਤਾਂ ਮੰਦਰ ਦਾ ਕੰਮ ਕਿਵੇਂ ਚੱਲੇਗਾ। ਉਨੱਤੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹ ਬਿੱਲ ਹੈਗਾ, ਬੰਦੋਬਸਤ ਸੋਧ ਬਿੱਲ, ਹਿੰਦੂ ਧਾਰਮਿਕ ਬੰਦੋਬਸਤ ਸੋਧ ਬਿੱਲ ਦੋ ਹਜ਼ਾਰ ਚੌਵੀ ਪਾਸ ਕੀਤਾ ਗਿਆ ਸੀ। ਇਸ ਨੂੰ ਰਾਜਪਾਲ ਦੀ ਮਨਜ਼ੂਰੀ ਮਿਲਣੀ ਬਾਕੀ ਹੈ। ਬਿੱਲ ਮੁਤਾਬਕ ਸਰਕਾਰ ਸੂਬੇ ਦੇ ਮੁਜ਼ਰਾਈ ਵਿਭਾਗ ਅਧੀਨ ਆਉਂਦੇ ਮੰਦਰਾਂ ਤੋਂ ਦਸ ਫੀਸਦੀ ਟੈਕਸ ਵਸੂਲ ਕਰੇਗੀ, ਜਿਨ੍ਹਾਂ ਦੀ ਆਮਦਨ ਇੱਕ ਕਰੋੜ ਰੁਪਏ ਤੋਂ ਵੱਧ ਹੈ। ਮੰਦਰ ਦੇ ਪੁਜਾਰੀ ਅਤੇ ਆਮ ਲੋਕ ਇਸ ਦਾ ਵਿਰੋਧ ਕਰ ਰਹੇ ਨੇ। ਤੁਹਾਡੇ ਮੁਤਾਬਕ ਇਹ ਸਹੀ ਹੈ ਜਾਂ ਗਲਤ, ਜ਼ਰੂਰ ਕਮੈਂਟਾਂ ਰਾਹੀਂ ਦੱਸਣਾ, ਕਿਉਂਕਿ ਲੋਕਾਂ ਦਾ ਜਿਹੜਾ ਜਿਹੜੀ ਸੋਚ ਹੈਗੀ, ਉਹਨਾਂ ਦਾ ਓਪੀਨੀਅਨ ਹੈ, ਕੀ ਕੁਝ ਕਹਿੰਦਾ, ਉਹ ਜ਼ਰੂਰ ਸਾਡੇ ਲਈ ਬਹੁਤ ਮਹੱਤਵਪੂਰਨ ਹੈਗਾ। ਤੁਸੀਂ ਜ਼ਰੂਰ ਇਸ ਨੂੰ ਦੱਸੋ ਕਿ ਜੇਕਰ ਤੁਹਾਡੇ ਮੁਤਾਬਕ ਇਹ ਖਬਰ ਜਿਹੜੀ ਹੈ, ਬਿੱਲ ਹੈਗਾ, ਇਹ ਪਾਸ ਹੋਣਾ ਚਾਹੀਦਾ ਕਿ ਨਹੀਂ, ਇਹ ਜ਼ਰੂਰੀ ਹੈ ਕਿ ਨਹੀਂ, ਤੁਹਾਡੇ ਮੁਤਾਬਕ ਸਹੀ ਹੈ ਕਿ ਨਹੀਂ। ਭਾਜਪਾ ਇਸ ਬਿੱਲ ਨੂੰ ਅਤੇ ਸੂਬੇ ਦੀ ਕਾਂਗਰਸ ਸਰਕਾਰ ਨੂੰ ਹਿੰਦੂ ਵਿਰੋਧੀ ਦੱਸ ਰਹੀ ਹੈ। ਉਹਨਾਂ ਦਾ ਦੋਸ਼ ਹੈ ਕਿ ਕਾਂਗਰਸ ਸਰਕਾਰ ਬਿੱਲ ਰਾਹੀਂ ਦੂਜੇ ਧਰਮਾਂ ਨੂੰ ਫਾਇਦਾ ਪਹੁੰਚਾ ਰਹੀ ਹੈ, ਸਰਕਾਰ ਕੋਲ ਪੈਸਾ ਨਹੀਂ ਹੈ, ਇਸ ਲਈ ਉਹ ਮੰਦਰਾਂ ਨੂੰ ਕਮਾਈ ਦਾ ਸਾਧਨ ਬਣਾ ਰਹੀ ਹੈ। ਇਸ ਦੇ ਨਾਲ ਹੀ ਕਾਂਗਰਸ ਸਰਕਾਰ ਦਾ ਦਾਅਵਾ ਹੈ ਕਿ ਟੈਕਸ ਦੀ ਰਕਮ ਮੰਦਰ ਅਤੇ ਪੁਜਾਰੀਆਂ ਦੇ ਰੱਖ ਰਖਾਅ ਦੇ ਉੱਤੇ ਖਰਚ ਕੀਤੀ ਜਾਵੇਗੀ। ਇਹਨਾਂ ਦੋਸ਼ਾਂ ਅਤੇ ਦਾਅਵਿਆਂ ਵਿਚਕਾਰ ਤਿੰਨ ਸਵਾਲ ਖੜੇ ਹੁੰਦੇ ਨੇ। ਬਿੱਲ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ? ਦੂਜਾ ਸਵਾਲ ਕਿ ਇਹ ਸੱਚਮੁੱਚ ਮੰਦਰ ਅਤੇ ਪੁਜਾਰੀਆਂ ਨੂੰ ਲਾਭ ਪਹੁੰਚਾਉਣ ਵਾਲਾ ਹੈ? ਤੇ ਤੀਜੀ ਇਹ ਗੱਲ ਹੈ ਕਿ ਪਹਿਲੀ ਵਾਰ ਮੰਦਰਾਂ ਤੋਂ ਕੀ ਜਿਹੜਾ ਇਹ ਟੈਕਸ ਇਕੱਠਾ ਕੀਤਾ ਜਾ ਰਿਹਾ। ਨਿਯਮਾਂ ਮੁਤਾਬਕ ਹੁਣ ਇਸ ਨੂੰ ਵਿਧਾਨ ਪ੍ਰੀਸ਼ਦ ਦੇ ਬਜਾਏ ਸਿੱਧਾ ਰਾਜਪਾਲ ਨੂੰ ਭੇਜਿਆ ਗਿਆ। ਇਸ ਬਿੱਲ ਨੂੰ ਅਜੇ ਤੱਕ ਰਾਜਪਾਲ ਵੱਲੋਂ ਮਨਜ਼ੂਰੀ ਨਹੀਂ ਕੀਤੀ ਗਈ। ਕਰਨਾਟਕ ਦੀ ਇਹ ਖਬਰ ਸਾਹਮਣੇ ਆ ਰਹੀ ਹੈ। ਤੁਹਾਡੇ ਮੁਤਾਬਕ ਇਹ ਸਹੀ ਹੈ ਜਾਂ ਗਲਤ? ਜਿਹੜੇ ਮੰਦਰਾਂ ਦੇ ਵਿੱਚ ਜਿਹੜੇ ਟੈਕਸ ਲੱਗਣਾ ਚਾਹੀਦਾ ਕਿ ਨਹੀਂ, ਟੈਕਸ ਉਹਨਾਂ ਤੋਂ ਲੈਣਾ ਚਾਹੀਦਾ ਕਿ ਨਹੀਂ, ਤੁਹਾਡੇ ਮੁਤਾਬਕ ਕੀ ਤੁਸੀਂ ਇਹ ਸੋਚਦੇ ਹੋ? ਤੁਹਾਡਾ ਕੀ ਓਪੀਨੀਅਨ ਸਾਡੇ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਜ਼ਰੂਰ ਕਮੈਂਟਾਂ ਰਾਹੀਂ ਸਾਂਝਾ ਕਰਨਾ ਤੇ ਦੂਰ ਤੱਕ ਸ਼ਰਧਾਲੂਆਂ ਤੱਕ ਇਸ ਖਬਰ ਨੂੰ ਪਹੁੰਚਾਓ ਤਾਂ ਕਿ ਉਹ ਵੀ ਇਸ ਦੇ ਵਿੱਚ ਆਪਣੀ ਜਿਹੜੀ ਹੈ ਸੁਝਾਅ ਦੇ ਸਕਣ ਕਿ ਕੀ ਇਹ ਸਹੀ ਡਿਸੀਜਨ ਹੋਵੇਗਾ ਜਾਂ ਫਿਰ ਨਹੀਂ।